ਜਦੋਂ ਪ੍ਰੀਤ ਦੇ ਪਤੀ ਦੀ ਮੌਤ ਹੋਈ ਤਾਂ ਉਹਦੇ ਬੇਟੇ ਦੀ ਉਮਰ 12 ਸਾਲ ਸੀ। ਪ੍ਰੀਤ ਦੇ ਪਤੀ ਵਾਲੀ ਨੌਕਰੀ ਪ੍ਰੀਤ ਨੂੰ ਮਿਲ ਗਈ। ਉਹਨੇ ਪੁਲਿਸ ਮਹਿਕਮੇ ਦੇ ਵਿੱਚ ਨੌਕਰੀ ਜੁਆਇਨ ਕਰ ਲਈ। ਜਦੋਂ ਪ੍ਰੀਤ ਦਾ ਬੇਟਾ 15 ਸਾਲ ਦਾ ਹੋਇਆ ਤਾਂ ਉਹਨੇ ਇੱਕ ਪੁਲਿਸ ਮੁਲਾਜ਼ਮ ਦੇ ਨਾਲ ਹੀ ਲਵ ਮੈਰਿਜ ਕਰਵਾ ਲਈ, ਜੋ ਕਿ ਉਹਦੇ ਬੇਟੇ ਤੋਂ ਬਰਦਾਸ਼ਤ ਨਹੀਂ ਹੋਈ। ਇੱਕ ਵਾਰ ਉਹ ਆਪਣੇ ਬੇਟੇ ਨੂੰ ਆਪਣੇ ਨਾਲ ਆਪਣੇ ਸਹੁਰੇ ਘਰ ਲੈ ਜਾਂਦੀ ਆ, ਪਰ ਉਹਦਾ ਬੇਟਾ ਉਹਦੇ ਕੋਲ ਨਹੀਂ ਰਹਿੰਦਾ, ਉਹ ਵਾਪਸ ਆਪਣੀ ਦਾਦੀ ਕੋਲ ਆ ਜਾਂਦਾ। ਤੇ ਜਦੋਂ ਉਸ ਦਾ ਬੇਟਾ ਬਾਲਗ ਹੋ ਜਾਂਦਾ ਤਾਂ ਪ੍ਰੀਤ ਦੀ ਸੱਸ ਤੇ ਉਹਦੇ ਜੇਠ ਅਤੇ ਹੋਰ ਰਿਸ਼ਤੇਦਾਰ ਪ੍ਰੀਤ ਕੋਲ ਜਾਂਦੇ ਆ ਤੇ ਉਹਨੂੰ ਕਹਿੰਦੇ ਆ ਕਿ ਹੁਣ ਤੇਰਾ ਬੇਟਾ ਬਾਲਗ ਹੋ ਗਿਆ, ਜਿਹੜੀ ਤੇਰੇ ਪਹਿਲੇ ਪਤੀ ਦੀ ਜ਼ਮੀਨ ਆ ਤੂੰ ਉਹਦੇ ਨਾਂ ਕਰ ਦੇ। ਪਰ ਪ੍ਰੀਤ ਆ ਜਿਹੜੀ ਉਹ ਜਿੱਦ ਤੇ ਅੜ ਜਾਂਦੀ ਆ ਵੀ ਮੈਂ ਜ਼ਮੀਨ ਆ ਜਿਹੜੀ ਆਪਣੇ ਦੋਨਾਂ ਮੁੰਡਿਆਂ ਦੇ ਨਾਂ ਕਰੂੰ। ਉਸ ਤੋਂ ਬਾਅਦ ਕੀ ਵਾਪਰਦਾ, ਕੀ ਸੀ ਪੂਰੀ ਕਹਾਣੀ, ਕੀ ਸੀ ਪ੍ਰੀਤ ਦਾ ਰੋਲ, ਇਹ ਸੁਣਨ ਲਈ ਤੁਸੀਂ ਨੀਚੇ ਦਿੱਤੇ ਲਿੰਕ ਨੂੰ ਕਲਿੱਕ ਕਰੋ ਅਤੇ ਪੂਰੀ ਕਹਾਣੀ ਸੁਣੋ। ਪੂਰੀ ਕਹਾਣੀ ਸੁਣਨ ਤੋਂ ਬਾਅਦ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਣੇ। ਜੇਕਰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ।